ਵਿੱਚੇ ਬੰਦੇ ਬੈਠੇ ਬ- ਵਿੱਚੇ ਫਸੇ ਬੈਠੇ ਨਾਲੇ ਗੱਡੀਆਂ ਦੇ ਵਿੱਚੇ ਨੇ, ਨਾਲੇ ਕੱਢ ਰਹੇ ਨੇ ਉਹ ਬੰਦਿਆਂ ਨੂੰ। ਹੈ।
ਡਾਕਟਰ ਹਰਸਿਮਰਨਜੋਤ ਕੌਰ।
ਮੈਡਮ, ਇੱਕ ਅੱਜ ਨਾਮ ਪਰ ਐਕਸੀਡੈਂਟ ਹੋਇਆ ਸੀ, ਕੀ ਕੁਝ ਪਤਾ ਹੈ?
ਅ, ਆਪਣੇ ਕੋਲ ਜੀ ਇੱਥੇ ਇੱਕੋ ਹੀ ਪੇਸ਼ੈਂਟ ਆਇਆ ਸੀਗਾ, ਬਰੋਡ ਡੈਡ ਸੀਗਾ ਉਹ ਆਲਰੇਡੀ, ਤੇ ਬਾਕੀ ਪੇਸ਼ੈਂਟਸ ਦਾ ਸਾਨੂੰ ਪਤਾ ਨਹੀਂ। ਸਾਡੇ ਕੋਲ ਇੱਕੋ ਹੀ ਪੇਸ਼ੈਂਟ ਆਇਆ ਸੀਗਾ, ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਬਰੋਡ ਡੈਡ ਸੀਗੇ।
ਬਾਕੀ ਕੋਈ ਇੱਥੇ ਤਾਂ ਨਹੀਂ ਆਇਆ ਜੀ patient ਵਗੈਰਾ?
ਨਹੀਂ, ਉਰੇ ਨਹੀਂ ਆਏ ਉਹ ਬਾਕੀ ਕੋਈ।
ਜਸਪਾਲ ਜੀ, ਅੱਜ ਨਦਾਮਪੁਰ ਇੱਕ ਐਕਸੀਡੈਂਟ ਹੋਇਆ, ਕੁਝ ਪਤਾ ਲੱਗੇ ਕੀ ਗੱਲਬਾਤ ਹੋਈ ਹੈ?
ਅੱਜ ਕਰੀਬ ਤਿੰਨ ਸਾਢੇ ਕੁ ਤਿੰਨ ਵਜੇ ਪਤਾ ਲੱਗਿਆ ਸੀ ਵੀ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਉੱਥੇ ਮੌਕਾ ਤੇ ਜਾ ਕੇ ਵੈਰੀਫਾਈ ਕੀਤਾ ਸੀ। ਇੱਕ ਮਰਸੀਡੀ ਗੱਡੀ ਇੱਧਰ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੀ ਸੀ ਤੇ ਪਟਿਆਲਾ ਸਾਈਡ ਤੋਂ ਇੱਕ ਪਿਕਅਪ ਸੀ, ਇੱਕ ਐਕਸ ਯੂ ਵੀ ਗੱਡੀ, ਉਹ ਇੱਧਰ ਭਵਾਨੀਗੜ੍ਹ ਨੂੰ ਆ ਰਹੀਆਂ ਸੀ। ਜਿਹੜੀ ਮਰਸੀਡੀ ਗੱਡੀ ਸੀ, ਉਹ ਡਿਵਾਈਡਰ ਉੱਪਰ ਦੀ ਰੋਂਗ ਸਾਈਡ ਟੱਪ ਗਈ ਤੇ ਉਹ ਪਿਕਅਪ ਗੱਡੀ 'ਚ ਵੱਜੀ ਤੇ ਪਿਕਅਪ 'ਚ ਆ ਕੇ ਐਕਸ ਯੂ ਵੀ ਗੱਡੀ ਵੱਜੀ। ਤੇ ਇਸ ਤਰ੍ਹਾਂ ਫਿਰ ਅਸੀਂ ਸਾਡੇ ਆਉਣ ਤੋਂ ਪਹਿਲਾਂ ਜ਼ਖਮੀਆਂ ਨੂੰ ਅ, ਹਸਪਤਾਲ 'ਚ ਭੇਜਤਾ ਸੀ ਤੇ ਇੱਕ ਡੈੱਡ ਬੋਡੀ ਸਾਡੇ ਹਾਜ਼ਰੀ 'ਚ ਕੱਢੀ ਗਈ ਹੈ। ਤੇ ਇਸ ਐਕਸੀਡੈਂਟ ਦੌਰਾਨ ਦੋ ਅ, ਡਾਈ ਹੋ ਗਏ ਤੇ ਚਾਰ ਜ਼ਖਮੀ ਨੇ। ਬਾਕੀ ਹਜੇ ਤਫਤੀਸ਼ ਜਾਰੀ ਹੈ।
ਅ, ਇੱਕ ਹੋਰ ਵੀ ਡੈਡ ਦੱਸਿਆ ਜਾ ਰਿਹਾ ਜੀ ਵੀ ਜਿਹੜੇ ਪਟਿਆਲੇ ਜਾਂਦੇ ਕੋਈ ਰੈਫਰ ਕਰਦੇ ਵਕਤ ਹੋਏ ਜੀ।
ਉਹੀ ਦੋ ਹੀ ਨੇ।
ਠੀਕ
ਹਜੇ ਤੱਕ ਦੋ ਦੀ ਕਲੀਅਰ ਹੋ। ਵੈਸੇ ਦੱਸਣ ਮੁਤਾਬਕ ਤਾਂ ਰੋਂਗ ਸਾਈਡ ਗੱਡੀ ਗਈ ਹੈ ਮਰਸੀਡੀ, ਉਹਦੇ ਅ, ਕਸੂਰ ਲੱਗਦਾ।
ਵਿੱਚੇ ਬੰਦੇ ਬੈਠੇ ਬ- ਵਿੱਚੇ ਫਸੇ ਬੈਠੇ ਨਾਲੇ ਗੱਡੀਆਂ ਦੇ ਵਿੱਚੇ ਨੇ, ਨਾਲੇ ਕੱਢ ਰਹੇ ਨੇ ਉਹ ਬੰਦਿਆਂ ਨੂੰ। ਹੈ।